ਆਪਣੇ ਕਮਿਸ਼ਨਰ ਸਾਹਿਬ ਆਏ ਆਏ ਜੀ ਕਮਿਸ਼ਨਰ ਸਾਹਿਬ ਆਏ ਆਪਣੇ ਉੱਪਰ ਹਾਂ ਫਿਰ ਸਾਬ ਬੈਠੋ ਬੋਲ ਲਓ ਅੱਛਾ ਜੀ ਉਹ ਮੈਂ ਕਿਹਾ ਜਿਹੜਾ ਕਪੜਾ ਜਾ ਹੋਇਆ ਸੀਗਾ ਜਿਹਨਾਂ ਨੇ ਕੀਤਾ ਸੀਗਾ ਮੈਂ ਕਿਹਾ ਗੁਲਦਸਤਾ ਦੇਣਾ ਸੀ ਉਹਨਾਂ ਨੂੰ ਮੈਂ ਵੀ ਗੁਲਦਸਤਾ ਦੇ ਦਿਆ ਉਹਨਾਂ ਨੂੰ ਹਰ ਫਰਜ ਮੰਦਾ ਚਾਹ ਇੱਕ ਬੰਦਾ ਭੇਜ ਦਿਓ ਮੇਰੇ ਨਾਲ ਜੀ ਕਿਰਪਾ ਸਾਡਾ ਸਾਬ ਨਹੀਂ ਆਇਆ ਜੀ ਤੁਸੀਂ ਬੈਠੇ ਹੋ ਸਭ ਤੁਸੀਂ ਜਿਹੜੇ ਨਾਲੇ ਬੰਦਾ ਜੀ ਅੱਛਾ ਜੀ ਇਥੇ ਕੋਈ ਸੀ ਜੀ ਸੁੱਤੀ ਦੇਣਾ ਉਹ ਪੈਣ ਦਿਓ ਕੋ ਜਿਹਨਾਂ ਨੇ ਕੋਪਰਾ ਕੀਤਾ ਸੀਗਾ ਉਹ ਹੀ ਦੱਸ ਸਕਦੇ ਉਹ ਹੀ ਦੱਸਣਗੇ ਅੱਛਾ ਜੀ ਚਲੋ ਆਓ ਜਿਹੜੇ ਇਮਾਨਦਾਰ ਅਕਸਰ ਉਹਨਾਂ ਦਾ ਮਸੂਹੂਦ ਵੀ ਕਰਦਾ ਮਗਰਾਂ ਆਖਲਾਫਾ ਜਿਹੜੇ ਨਵੀਂ ਨਵੀਂ ਖੋਜ ਕੱਢਦੇ ਆਗਰ ਅੱਜ ਤਾਂ ਉਹਨਾਂ ਵਾਸਤੇ ਗੁਲਦਸਤੇ ਲੈ ਕੇ ਆਇਆ ਆਹ ਇੱਕ ਟੀਟੂ ਪਾਣੀ ਕਿਉਂਕਿ ਪੰਜਾਬ ਡੁੱਬਦਾ ਜਾ ਰਿਹਾ ਸਰਕਾਰਾਂ ਕਰਜ਼ੇ ਲੈ ਰਹੀਆਂ ਨੇਗਰ ਤੇ ਆਪਾਂ ਲੋਕਾਂ ਦਾ ਟੈਕਸੂਪੀ ਪੈਸਾ ਦਾ ਕੀ ਕਰ ਰਹੇ ਆ ਆਪਾਂ ਲੋਕਾਂ ਦੇ ਟੈਕਸੂਪੀ ਪੈਸਾ ਖਾ ਰਹੇ ਆ ਬੈਂਦੀ ਆ ਜਾਂ ਨਾ ਖਾਓਗਰ ਮੇਰੇ ਜੇ ਉਸ 10 ਰੁਪਏ ਨਹੀਂ ਆ ਮੇਰੇ ਪਤਾ ਰੋਟੀ ਹੋਈ ਚਲਦੀ ਆ ਵਾਹਿਗੁਰੂ ਰੋਟੀ ਦਿੰਦਾ ਵਾ ਪ੍ਰਮਾਤਮਾ ਰੋਟੀ ਹਰੇਕ ਨੂੰ ਦੇ ਕੇ ਪਾਉਂਦਾ ਵਾ ਨਾ ਖਾਓ ਯਾਰ ਪਾਸੇ ਨਾ ਰੈਡੀ ਵਾਲੇ ਬੰਕਰੋ ਕਰ ਆਪਾਂ ਲੈ ਆ ਆਪਾਂ ਸੜਕਾਂ ਦੇ ਕਪੜੇ ਤੇ ਨਹੀਂ ਰੱਜੇ ਗ੍ਰਾਂਟਾ ਸਿੰਘ ਰੱਜੇ ਨਾ ਖਾਓ ਯਾਰ ਸਾਹ ਮੇਰੇ ਮਾਈਸਨ ਸਾਹਿਬ ਕੋਲ ਹੁਣ ਆਏ ਆ ਅਸੀਂ ਗੁਲਦਸਤਾ ਦੇਣ ਆਏ ਆ ਵੀ ਜਿਹੜੀ ਤੁਸੀਂ ਨਵੇਂ ਨਵੇਂ ਖੋਜਾ ਕਰ ਰਹੇ ਹੋ ਆ ਗੁਲਦਸਤਾ ਤੁਹਾਡਾ ਫਰਜ਼ ਬੰਦਾ ਵਾ ਭਗਵਾਨ ਜੀ ਮਾਨ ਨੂੰ ਵੀ ਬੇਨਤੀ ਆ ਜਿਹੜੇ ਚੰਗੇ ਅਫਸਰ ਉਹਨਾਂ ਦਾ ਮਸੂਟ ਵੀ ਕਰ ਲਵਾ ਪੰਜੇ ਅੰਗੂਲੇ ਬਰਾਬਰ ਨਹੀਂ ਹੁੰਦੀਆਂ ਪੰਜ ਚਾਰ ਕਰਮਚਾਰੀ ਪੂਰੀ ਗੰਦੇ ਹੁੰਦੇ ਆ ਉਹ ਪੂਰੇ ਤਲਾਬ ਨੂੰ ਗੰਦਾ ਕਰ ਦਿੰਦੇ ਆ ਪੂਰੇ ਤਲਾਬ ਨੂੰ ਆ ਦੇਖੋ ਕਮਿਸ਼ਨ ਸਾਹਿਬ ਬੈਠੇ ਆ ਅੱਛਾ ਮੌਕਾ ਦੇਖਣ ਗਏ ਅੱਛਾ ਅੱਛਾ ਅਤਾ ਗੁਲਦਸਤਾ ਦੇਣਾ ਸੀ ਬਾਉ ਜੀ ਨਮਸਕਾਰ ਜੀ ਕਿਰਾ ਪਹਿਲੀ ਗੱਲ ਤਾਂ ਨਾ ਚੰਗੇ ਪਸਰਾ ਦੀ ਮੈਂ ਇਜਜ਼ਤ ਕਰਦਾ ਹਾਂ ਜਿਹੜੇ ਟੰਗੇ ਨਿਕਲੇ ਉਹਨਾਂ ਨੂੰ ਸੋਕੋ ਪੰਜਮੂਲ ਬਰਾਬਰ ਹੀ ਹੁੰਦੀ ਆ ਇੱਥੇ ਕਬਲਾ ਹੋਇਆ ਸੀ ਮੰਨੇ ਵੀ ਸੀਗੇ ਇੱਕ ਇੱਥੇ ਕਬਲਾ ਹੋਇਆ ਸੀ ਇੱਕ ਮੰਨੇ ਵੀ ਸੀ ਇੱਕ ਸਰ ਨਵੀਂ ਨਵੀਂ ਖੋਜ ਕੀਤੀ ਸੀ ਲੋਕਾਂ ਦੇ ਖਾਤੇ ਪਏ ਪਾਈ ਜਾਂਦੇ ਹੋ ਗਰਾ ਤੇ ਅਸੀਂ ਸੋਚਿਆ ਵੀ ਇਧਰ ਦੀ ਸਕੀਮ ਕੱਢੋਗੇ ਤਾਂ ਸਾਡੇ ਖਾਤੇ 'ਚ ਵੀ ਪਾ ਦਿਓ ਸਾਡਾ ਵੀ ਢੱਡ ਭਰ ਜਾਊਗਾ ਕਰ ਆਹ ਲੱਭਿਆ ਹੀ ਆ ਆ ਲੱਭਿਆ ਉਹੀ ਆ ਅਜਤਾ ਜੀ ਪ੍ਰਸ਼ੰਸਾ ਕਰਨਾ ਹੈ ਚੰਗੇ ਬੰਦੇ ਨੇ ਤੁਸੀਂ ਗੱਲ ਸੁਣੋ ਹੁਣ ਜਿਨ੍ਹਾਂ ਨੇ ਕੀਤਾ ਵਾ ਜਿਨ੍ਹਾਂ 52 ਖਾਤੇ ਦੇ ਵਿੱਚ ਪੈਸੇ ਗਏ ਸੀਗੇ ਉਹਨਾਂ ਦਾ ਤਾਂ ਪਤਾ ਕੱਢਣ ਦਾ ਫਰਜ਼ ਹੁੰਦਾ ਨਾ ਕਾਰਵਾਈ ਕਰੋਗਾ ਨੀ ਮੈਂ ਤਾਂ ਸੁਣਦਾ ਨਹੀਂ ਰਾਤ ਨੂੰ ਪੰਜਾਬ ਬਚੋਲਾ ਵਾ ਭਗਵਾਨ ਜੀ ਮਾਨਤ ਕਰ ਜੀ ਲੈਂਦਾ ਵਾ ਪੰਜਾਬ ਨੂੰ ਚਲਾਉਣ ਵਾਸਤੇ ਆਪਾਂ ਕੀ ਕਰਦੇ ਆ ਪਹਿਲਾਂ ਘਪਲੇ ਦੇਖ ਜੀਏ ਪੂਲਾ ਦੇ ਹੋਗੇ ਗਰੰਟਾ ਦੇ ਵਿੱਚ ਹੋਗੇ ਹੋਰਾਂ ਦੇ ਹੋਗੇ ਦੇਖੋ ਨਾ ਯਾਰ ਲੁੱਟੋ ਲੋਕਾਂ ਨੂੰ ਯਾਰ ਆਪਾਂ ਰੱਬ ਮੇਰੇ ਕੋਲ ਜੇਬਸ ਦਾਸਰਤੀ ਨਹੀਂ ਰੋਟੀ ਵਧੀਆ ਮਾਲ ਕੇ ਚਲਾਉਂਦਾ ਵਾ ਨਾ ਲੁੱਟੋਇਆ ਲੁਪੀ ਗਨੇਡਰ ਵਿੱਚ ਜਾ ਰਿਹਾ ਲੱਖਾਂ ਰੁਪਏ ਤਨਖਾਹ ਆ ਰੇੜੀ ਫੜੀ ਆਇਆ ਨੂੰ ਆਪਸ ਕਹਤਾ ਲਾ ਲਗੇ ਆਪਾਂ ਤੰਗ ਕਿਸਾਨ ਕਰਦੇ ਆ ਉਹਨਾਂ ਦੇ ਭਾਂਡੇ ਚੁੱਕ ਕੇ ਲੈ ਕੇ ਆਉਂਦੇ ਆ ਨਾ ਕਰੋ ਯਾਰ ਐਦਾ ਦਾ ਕੰਮ ਕੋਈ ਸਾਨੂੰ ਕਹਦੇ ਨਾ ਕਰੋ ਹਾਂ ਗੁਲਦਸਤਾ ਲੈ ਲਵਾਂਗਾ ਤੁਸੀਂ ਉਹਨਾਂ ਦਾ ਸਾਡੇ ਕੋਲੋਂ ਗੁਲਦਸਤਾ ਜਿੰਨੇ ਜਿੰਨੇ ਰਿਕਵੈਸਟ ਹਾਂ ਦੋ ਤਾਂ ਲੈ ਲੈਣਾ ਮੈਂ ਸਾਬ ਨੂੰ ਲੋ ਜੀ ਆ ਲੋ ਸਾਨੂੰ ਦੇ ਰਹੇ ਸਾਬ ਸਾਨੂੰ ਦੇ ਦਿਓ ਉਹਨਾਂ ਨੂੰ ਆ ਗੱਲ ਲਖਣੀ ਆ ਵੀ ਭ੍ਰਸ਼ਟਾਚਾਰ ਨਾ ਕਰੋ ਉਹਨਾਂ ਬੰਦੇ ਤੇ ਕਾਰਵਾਈ ਕਰੋ ਜਿਨ੍ਹਾਂ ਨੇ ਨਾ ਆ ਕੰਮ ਕੀਤੇ ਹੋਇਆ ਕਰ ਠੀਕ ਹੈ ਠੀਕ ਹੈ ਅੱਛਾ ਥੈਂਕ ਯੂ ਜੀ ਜੀ ਚਾਹਤ ਜੀ ਮ ਉਹ ਚੱਕਮੱਕ ਕਮਿਸ਼ਨ ਸਾਹਿਬ ਨੂੰ ਦਵਾ ਗਿਆ ਤਾਂ ਪਰ ਜਦੋਂ ਨਵੀਂ ਸਕੀਮ ਕੱਢਣਗੇ ਨਾ ਦੇਖ ਕਮਿਸ਼ਨ ਸਾਹਿਬਾਂ ਕੋ ਫਰਾਡ ਫੜਿਆ ਜੀ ਨਹੀਂ ਫਰਾਡ ਫੜਿਆ ਹੁਣ ਇੱਕ ਗੱਲ ਹੋਰ ਸੁਣੋ ਜੇ ਕਈ ਵਾਰ ਨਵਾਂ ਕੋਈ ਫਰਾਡ ਕਿਸੇ ਹੋਰ ਨੇ ਕਰਨਾ ਹੋਇਆ ਵੀ ਸਾਡਾ ਨੰਬਰ ਵੀ ਲੈ ਲੋ ਲੋਕਾਂ ਚ ਹੀ ਭਾਈ ਜਾਨਦੇ ਹੂੰ ਕਮਿਸ਼ਨ ਦੱਸਦੇ ਹੋ ਗੁੰਨਾਵਾ ਯਾਰ ਆਪਾਂ ਤਾਂ ਕਮਿਸ਼ਨ ਦੇ ਦਾਂਗੇ ਨਗਰ ਜਿਹੜਾ ਉਧਰ ਚਲ ਦੱਸ 10 ਰੁਪਏ ਵਾਧੂ ਦਵਾਗੇ ਆਪਾਂ ਵਗਰਾ ਆਪਾਂ ਚੰਗੇ ਅਫਸਰਾਂ ਦੀ ਪ੍ਰਸ਼ੰਸਾ ਕਰਦੇ ਹਰੇਕ ਚੀਜ਼ ਨਹੀਂ ਹੁੰਦੀ ਗਲਤ ਹਰੇਕ ਬੰਦਾ ਸਹੀ ਨਹੀਂ ਹੁੰਦਾ ਪੰਜ ਚਾਰ ਬੰਦੇ ਪੂਰੀ ਯਾਨੀ ਲੀਡਰਾਂ ਦੀ ਮੇ ਵਿਚ ਵੀ ਤਕਰੰਦਾਜ਼ੀ ਇਹਦੇ ਵਿੱਚ ਇਹਦੇ ਵਿੱਚ ਲੀਡਰ ਜਿਹੜੇ ਹੈਗੇ ਨਾ ਸਾਡੇ ਉਹ ਵੀ ਬੱਚੇ ਹੈਗੇ ਆ ਕੋਈ ਗੱਲ ਨਹੀਂ ਮੈਂ ਹਾਈ ਕੋਰਟ ਵੀ ਜਾਊਂਗਾ ਸੁਪਰੀਮ ਕੋਰਟ ਮੈਂ ਜਾਊਂਗਾ ਅਗਰ ਤੇ ਆਪਾਂ ਵੱਟ ਕੱਢਾਂਗੇ ਕਿਹਾ ਤੁਸੀਂ ਵੀ ਲੱਭ ਕੇ ਰੱਖੋ ਕਾਗਜ਼ ਕੂਚ ਜਿਹਾ ਖੜੇ ਆ ਮੈਨੂੰ ਦਿਓ ਹਾਂ ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਨਗਰ ਨਿਗਮ ਆਏ ਆ ਅਸੀਂ ਇਹਨਾਂ ਨੂੰ ਗੁਲਦਸਤੇ ਦਿੱਤੇ ਆ ਵੀ ਤੁਸੀਂ ਨਵੀਂ ਪ੍ਰਸ਼ਾਸਨ ਚਾਰ ਦੀ ਖੋਜ ਕੀਤੀ ਆ ਉਹ ਲਪੂਲਾ ਨੇ ਵਿੱਚ ਕਪੜੇ ਵਿਕੇ ਸੀਗੇ ਗਰਾਂਟਾ ਦੇ ਵਿੱਚ ਸੜਕਾਂ ਦੇ ਵਿੱਚ ਰੇੜੀਆਂ ਨੂੰ ਠੱਗੀ ਜਾਂਦੇ ਸੀਗੇ ਉਹਨਾਂ ਤੋਂ ਪੈਸੇ ਲਈ ਜਾਂਦੇ ਸੀਗੇ ਪਰ ਇਹਨਾਂ ਨੇ ਤਾਂ ਨਵਾਂ ਹੀ ਕੰਮ ਕਰਤਾ ਮੈਂ ਤਾਂ ਭਗਵਾਨ ਜੀ ਮੰਨ ਨੂੰ ਵੀ ਬੇਨਤੀ ਕਰਦਾ ਵਾਂ ਵੀ ਮੈਡਲ ਦਿੱਤਾ ਜਾਵੇ ਕਿਉਂਕਿ ਮੈਂ ਚੈੱਕ ਬੁੱਕ ਲੈ ਕੇ ਆਇਆ ਵਾਂ ਮੈਂ ਚੈੱਕ ਬੁੱਕ ਤਾਂ ਲੈ ਕੇ ਆਇਆ ਵਾਂ ਬੇਦਾਰ ਦੀ ਸਕੀਮ ਜੇ ਦੁਬਾਰਾ ਨਿਕਲੇ ਤਾਂ ਟੀਟੂ ਬਾਣੇ ਨੂੰ ਮੌਕਾ ਦਿਓ ਇਸ ਪਾਸੇ ਪਾ ਦਿਓ ਕਰੋੜਾ ਰੁਪਏ ਤੇ ਕਮਿਸ਼ਨ ਦੱਸ ਦਿਓ ਪਰ ਮੈਨੂੰ ਤੁਸੀਂ ਇੱਕ ਯਾਨੀ ਕਹਿੰਦਾ ਵੀ ਕਿੰਨਾ ਲਾਉਂਗੇ ਗਰਾ ਬਾਕੀ ਮੈਨੂੰ ਪੱਤਰਕਾਰ ਵੀਰ ਕਹਿੰਦੇ ਕਹਿੰਦੇ ਟੀਟੂ ਬਣਾਇਆ ਪ੍ਰੈਸ ਨੋਟ ਬਣਾ ਕੇ ਲੈ ਕੇ ਆਇਆ ਮੈਂ ਕਿਹਾ ਵੀ ਏਡਾ ਬਟਾ ਕਪਲਾਵਾ ਕਰਾ ਜੇ ਪ੍ਰੈਸ ਨੋਟ ਬਣਾਉਣ ਲੱਗ ਗਏ 1.5 ਸਾਲ ਲੱਗ ਜਾਊਗਾ ਮੈਂ ਕਿਹਾ ਮੈਂ ਤਾਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਨਾ ਵਾ ਵੀ ਤੁਸੀਂ ਲੱਖਾਂ ਰੁਪਏ ਤੁਹਾਡੀ ਤਨਖਾਹ ਆ ਤੁਸੀਂ ਫੇਰ ਨਹੀਂ ਰੱਜਦੇ ਤੁਸੀਂ ਇੰਨੇ ਕਪਲੇ ਕਰ ਲੈ ਗਰਾ ਤੇ ਤੁਸੀਂ ਇਹਨਾਂ ਕਪਲਿਆਂ ਦੇ ਪੈਸੇ ਨਾਲ ਆਵੇ ਜਵਾਕਰ ਨੂੰ ਗੱਡੀਆਂ ਦਵਾਉਨੇ ਹੋ ਕੇਲੇ ਖਾਣੇ ਹੋ ਤੇ ਉਹਨਾਂ ਨੂੰ ਪੜਾਉਨੇ ਹੋ ਉਹਦਾ ਕੋਈ ਫਾਇਦਾ ਨਹੀਂ ਆ ਕਿਉਂਕਿ ਇਹਨਾਂ ਗੰਦੇ ਵੇਸੇ ਨਾਲ ਕੋਈ ਯਾਨੀ ਤੁਹਾਡੇ ਬੱਚਿਆਂ ਨੂੰ ਖੁਸ਼ੀ ਨਹੀਂ ਮਿਲਣੀ ਗਰਾ ਅੱਜ ਜਿਹਨਾਂ ਨੂੰ ਬੇਨਤੀ ਕਰਨ ਆਏ ਆ ਬਿਕਾ ਬਣਿਆ ਨੂੰ ਨਾ ਕਰੋ ਤੇ ਜਦੋਂ ਆ ਕਪੜਾ ਉਜਾਗਰ ਹੋਇਆ ਸੀਗਾ ਕਮਿਸ਼ਨ ਸਾਹਮਣੇ ਮੰਨਿਆ ਸੀ ਵੀ ਕਬਲਾ ਹੋਇਆ ਵਾ 52 ਪਤਾ ਨਹੀਂ 50 ਦੇ ਖਾਤੇ ਵਿੱਚ ਪਸੇ ਗਏ ਆ 52 50 ਦਾ ਉਹੀ ਬੰਦੇ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਵਗਲਾ ਬਾਕੀ ਇਹਦੇ ਵਿੱਚ ਇਕੱਲੇ ਨਗਰ ਨਿਗਮ ਦੇ ਅਧਿਕਾਰੀ ਸ਼ਾਮਲ ਨਹੀਂ ਆ ਇਹਦੇ ਵਿੱਚ ਕਈ ਲੀਡਰ ਵੀ ਸਾਮਲ ਹੋਣਗੇ ਕਿਰਾ ਅਸੀਂ ਐਮਐਲਏ ਬਣਾਉਨੇ ਆ ਅਸੀਂ ਮੇਅਰ ਬਣਾਉਨੇ ਆ ਤੇ ਅਸੀਂ ਯਾਨੀ ਐਮਸੀ ਬਣਾਉਨੇ ਆ ਕਾਦੇ ਵਾਸਤੇ ਬਣਾਉਨੇ ਆ ਕੀ ਕਰਦੇ ਰਹੇ ਆ ਆ 2 ਸਾਲ ਅੱਖਾਂ ਮੇਚ ਗਏ ਆ ਕਰਦੇ ਰਹੇ ਕੰਮ ਘਰਾ ਤੇ ਕਪੜੇ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੰਨਾ ਕਰ ਗਏ ਨੇ ਕਿੰਨਾ ਨਹੀਂ ਕਰ ਗਏ ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਜਿਹੜਾ ਤੁਸੀਂ ਕਪਲਾ ਕੀਤਾ ਵਾ ਉਹ ਪ੍ਰੈਸ ਦੇ ਵਿੱਚ ਜਾ ਕੇ ਸਾਨੂੰ ਦੱਸਿਆ ਜਾਵੇ ਟੋਟਲ ਕਿੰਨਾ ਕਪਲਾ ਹੋਇਆ ਵਾ ਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਕੋਈ ਵੱਡੀ ਇੱਥੇ ਜਾਂਚ ਬਠਾਈ ਜਾਵੇ ਸੀਬੀਆਈ ਜਾਂਚ ਬਠਾਈ ਬੁੱਝ ਬਠਾਈ ਜਾਵੇ ਤਾਂ ਜੋ ਇਹਨਾਂ ਸਾਰੇ ਕਮਾਦੀ ਯਾਨੀ ਪਰਦਾਸ਼ ਕੀਤੀ ਜਾਵੇ ਜਿਹੜਾ ਬੰਦਾ ਇਦਾਂ ਦੇ ਕੰਮ ਕਰਦਾ ਵਾ ਪਰਦਾਸ਼ ਪੂਰੇ ਯਾਨੀ ਹੋਂ ਤੱਕ ਦੇ ਕੰਮਾਂ ਦੀ ਹੋਣੀ ਚਾਹੀਦੀ ਆ ਕਿਉਂਕਿ ਇਹ ਲੋਕਾਂ ਦਾ ਟੈਕਸਰ ਵੀ ਪੈਸਾ ਵਾ ਲੋਕਾਂ ਨੂੰ ਲੱਗਦਾ ਨਹੀਂ ਆ ਤੇ ਸਰਕਾਰ ਨੂੰ ਕਰਜ਼ੇ ਲੈ ਲੈ ਕੇ ਸਰਕਾਰ ਚਲੋਣੀ ਬੰਦੀ ਆ ਪਰ ਆ ਲੋਕ ਜਿਹੜੇ ਹੈਗੇ ਆ ਉਹ ਕਪਲੇ ਦੇ ਕਪਲਾ ਕਰੀ ਜਾਂਦੇ ਆ ਸ਼ੇਸ ਕਰਕੇ ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਕਬਲਾ ਨਾ ਕਰੋ ਤੇ ਲੋਕਾਂ ਦੇ ਕੰਮ ਕਰੋ ਲੋਕਾਂ ਦੀ ਸੇਵਾ ਕਰੋ ਪਰਮਾਤਮਾ ਜੀ ਤੁਹਾਨੂੰ ਬਥੇਰਾ ਕੋ ਦਿੱਤਾ ਬਾਣ ਕਹਿੰਦਾ ਥੈਂਕ ਯੂ ਮਿਹਰਬਾਨੀ ਸ਼ੁਕਰ